ਸੰਤਾਂ ਦੇ ਬਚਨ। ਇੱਕ ਵਾਰ ਦੀ ਗੱਲ ਹੈ, ਇੱਕ ਮਾਤਾ ਤੇ ਉਸਦਾ ਪੁੱਤਰ ਇੱਕ ਸੰਤ ਕੋਲ ਗਏ। ਸੰਤਾਂ ਕੋਲ ਜਾ ਕੇ ਰੋਣ ਲੱਗ ਪਏ। ਸੰਤਾਂ ਨੂੰ ਕਹਿਣ ਲੱਗੇ ਕਿ ਮੇਰੇ ਸਿਰ 'ਤੇ ਕਰਜ਼ਾ ਬਹੁਤ ਹੈ, ਅਰਦਾਸ ਕਰੋ ਕਿ ਕਰਜ਼ਾ ਲੱਥ ਜਾਵੇ, ਮੈਂ ਕਰਜ਼ੇ ਤੋਂ ਮੁਕਤ ਹੋ ਜਾਵਾਂ। ਉਹਨਾਂ ਸੰਤਾਂ ਨੇ ਉਹਨਾਂ ਵੱਲ ਦੇਖਿਆ ਤੇ ਕਿਹਾ, ਬੈਠ ਜਾਓ। ਸੰਤਾਂ ਨੇ ਮਾਤਾ ਨੂੰ ਪੰਜਾਹ ਰੁਪਏ ਦਿੱਤੇ। ਮਾਤਾ ਨੇ ਕਿਹਾ, ਨਹੀਂ ਸੰਤ ਜੀ, ਅਸੀਂ ਇਹ ਪੈਸੇ ਨਹੀਂ ਲੈ ਸਕਦੇ, ਤੁਸੀਂ ਅਰਦਾਸ ਕਰੋ। ਇੰਨੀ ਗੱਲ ਕਹਿ ਕੇ ਚਲੇ ਗਏ। ਸੰਤਾਂ ਨੇ ਉਹਨਾਂ ਦੇ ਪੁੱਤਰ ਨੂੰ ਆਵਾਜ਼ ਮਾਰੀ, ਪੰਜਾਹ ਰੁਪਏ ਦੇਣ ਦੀ ਕੋਸ਼ਿਸ਼ ਕੀਤੀ। ਪੁੱਤਰ ਨੇ ਪੰਜਾਹ ਰੁਪਏ ਲੈ ਲਏ। ਮਾਤਾ ਨੇ ਪੁੱਛਿਆ, ਸੰਤਾਂ ਨੇ ਤੈਨੂੰ ਆਵਾਜ਼ ਕਿਉਂ ਮਾਰੀ? ਤਾਂ ਪੁੱਤਰ ਨੇ ਕਿਹਾ, ਮਾਤਾ ਜੀ, ਸੰਤ ਜੀ ਨੇ ਮੈਨੂੰ ਪੰਜਾਹ ਰੁਪਏ ਦਿੱਤੇ ਹਨ ਅਤੇ ਉਹਨਾਂ ਨੇ ਕਿਹਾ ਹੈ ਕਿ ਲੈ ਜਾਓ, ਅਤੇ ਮੈਂ ਲੈ ਕੇ ਆ ਗਿਆ ਹਾਂ। ਮਾਤਾ ਨੇ ਕਿਹਾ, ਪੁੱਤਰ, ਇਹ ਤੁਸੀਂ ਕੀ ਕੀਤਾ? ਆਪਾਂ ਸੰਤਾਂ ਕੋਲ ਪੈਸੇ ਲੈਣ ਥੋੜ੍ਹੀ ਆਏ ਸੀ, ਆਪਾਂ ਤਾਂ ਉਹਨਾਂ ਕੋਲ ਅਰਦਾਸ ਕਰਾਉਣ ਆਏ ਸੀ। ਇਹ ਕਹਿਣ ਤੋਂ ਬਾਅਦ ਮਾਤਾ ਸੰਤ ਜੀ ਕੋਲ ਗਈ ਅਤੇ ਉਹਨਾਂ ਨੇ ਪੈਸੇ ਵਾਪਸ ਕਰ ਦਿੱਤੇ ਅਤੇ ਮਾਤਾ ਜੀ ਨੇ ਕਿਹਾ, ਸੰਤ ਜੀ, ਤੁਸੀਂ ਸਾਡੀ ਅਰਦਾਸ ਕਰੋ ਕਿ ਅਸੀਂ ਕਰਜ਼ੇ ਤੋਂ ਮੁਕਤ ਹੋ ਜਾਈਏ। ਇੰਨੀ ਗੱਲ ਕਹਿ ਕੇ ਉਹ ਚਲੇ ਗਏ। ਥੋੜ੍ਹੀ ਦੂਰ ਹੀ ਗਏ ਸੀ ਕਿ ਥੋੜ੍ਹੀ ਦੂਰ ਹੀ ਗਏ ਸੀ ਕਿ ਐਕਸੀਡੈਂਟ ਹੋ ਗਿਆ ਅਤੇ ਪੁੱਤਰ ਦੀ ਮੌਤ ਹੋ ਗਈ। ਰੋਂਦੀ ਹੋਈ ਸੰਤਾਂ ਕੋਲ ਆ ਗਈ ਅਤੇ ਸੰਤਾਂ ਨੂੰ ਕਿਹਾ, ਸੰਤ ਜੀ, ਕਿਰਪਾ ਕਰੋ ਮੇਰੀ ਗਰੀਬਣੀ 'ਤੇ। ਸੰਤਾਂ ਨੇ ਕਿਹਾ, ਮੈਂ ਤੈਨੂੰ ਪੰਜਾਹ ਰੁਪਏ ਇਸ ਕਰਕੇ ਦੇ ਰਿਹਾ ਸੀ ਕਿ ਤੇਰੇ ਪੁੱਤਰ ਦੀ ਉਮਰ ਵੀਹ ਮਿੰਟ ਹੀ ਬਚੀ ਸੀ। ਮੈਂ ਪੰਜਾਹ ਰੁਪਏ ਇਸ ਲਈ ਦੇ ਰਿਹਾ ਸੀ, ਮੈਂ ਤੇਰੇ ਪੁੱਤਰ ਦੀ ਅਰਦਾਸ ਕੀਤੀ ਸੀ ਕਿ ਤੇਰੇ ਪੁੱਤਰ ਦੀ ਉਮਰ ਪੰਜਾਹ ਸਾਲ ਦੀ ਹੋ ਜਾਵੇ, ਪਰ ਤੂੰ ਵਾਪਸ ਕਰ ਗਈ। ਇਸ ਲਈ ਕਹਿੰਦੇ ਨੇ ਕਿ ਜੇ ਸੰਤ ਕੁਝ ਦੇਣ ਤਾਂ ਲੈ ਲੈਣਾ ਚਾਹੀਦਾ ਹੈ। ਸੰਤਾਂ ਦੇ ਬਚਨਾਂ ਨੂੰ ਮਨ੍ਹਾ ਨਹੀਂ ਕਰਨਾ ਚਾਹੀਦਾ। ਸੰਤਾਂ ਨੇ ਕਿਹਾ, ਤੁਹਾਨੂੰ ਭਾਣਾ ਮੰਨਣਾ ਚਾਹੀਦਾ ਹੈ, ਸੇਵਾ ਤੇ ਸਿਮਰਨ ਨਾ ਛੱਡਿਓ, ਵਾਹਿਗੁਰੂ ਜੀ ਭਲੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜ੍ਹੀ ਦੂਰ ਹੀ ਗਏ ਸੀ ਕਿ ਐਕਸੀਡੈਂਟ ਹੋ ਗਿਆ ਤੇ ਪੁੱਤਰ ਦੀ ਮੌਤ ਹੋ ਗਈ। ਰੋਂਦੀ ਹੋਈ ਸੰਤਾਂ ਕੋਲ ਆ ਗਈ ਤੇ ਸੰਤਾਂ ਨੂੰ ਕਿਹਾ, ਸੰਤ ਜੀ ਕਿਰਪਾ ਕਰੋ ਮੇਰੀ ਗਰੀਬਣੀ ਤੇ। ਸੰਤਾਂ ਨੇ ਕਿਹਾ, ਮੈਂ ਤੈਨੂੰ ਪੰਜਾਹ ਰੁਪਏ ਇਸ ਕਰਕੇ ਦੇ ਰਿਹਾ ਸੀ ਕਿ ਤੇਰੇ ਪੁੱਤਰ ਦੀ ਉਮਰ ਵੀਹ ਮਿੰਟ ਹੀ ਬਚੀ ਸੀ। ਮੈਂ ਪੰਜਾਹ ਰੁਪਏ ਇਸ ਲਈ।